ਗੁੱਡ ਮਾਰਨਿੰਗ ਜੀ ਸਾਰਿਆਂ ਨੂੰ।
Good morning.
ਅੱਜ ਸਵੇਰੇ ਸਵੇਰੇ ਬਾਰਾਂਦਰੀ ਅਸੀਂ ਸੈਰ ਕਰਨ ਆਏ ਹਾਂ। ਇਹ ਮੇਰੇ ਨਾਲ ਇਹ ਸਰਦਾਰ ਸਿਕੰਦਰਪਾਲ ਸਿੰਘ ਜੀ, ਪਟਿਆਲਾ ਦੇ ਬਹੁਤ ਹੀ ਚੰਗੇ ਸੋਸ਼ਲ ਵਰਕਰ ਨੇ। ਮੈਂ Shankar Chauhan, ਯੂਟਿਊਬਰ, ਪਟਿਆਲਾ, ਪੰਜਾਬ। ਆਪ ਸਾਰੇ ਦੇਸ਼ ਵਾਸੀਆਂ ਨੂੰ ਅੱਜ ਦਾ ਜੋ ਤਿਉਹਾਰ ਹੈਗਾ, ਇਹ ਕਰਵਾ_ਚੌਥ ਦਾ ਵਰਤ, ਮਾਤਾਵਾਂ ਭੈਣਾਂ ਨੂੰ, ਨਾਰੀ ਸ਼ਕਤੀ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਅੱਜ ਦਾ ਦਿਨ ਪਤੀ ਪਤਨੀ ਦੇ ਪਵਿੱਤਰ ਰਿਸ਼ਤੇ ਦਾ ਤਿਉਹਾਰ ਹੈ ਜੀ। ਇੱਕ ਦੂਜੇ ਵਾਸਤੇ ਸਮਰਪਣ, ਵਿਸ਼ਵਾਸ ਤੇ ਇੱਕ ਦੂਸਰੇ ਵਾਸਤੇ ਮਾਨ ਸਤਿਕਾਰ ਦਾ ਦਿਨ ਹੈਗਾ। ਜਿਵੇਂ ਜਿਵੇਂ ਅੱਜ ਸਮਾਂ ਬਦਲਦਾ ਜਾ ਰਿਹਾ ਜੀ, ਥੋੜ੍ਹੇ ਥੋੜ੍ਹੇ ਟ੍ਰੈਂਡ ਬਦਲਦੇ ਜਾ ਰਹੇ ਹੈ। ਜਿਵੇਂ ਪਹਿਲਾਂ ਮਹਿਲਾਵਾਂ ਇਕੱਤਰ ਹੋ ਕੇ ਅੱਜ ਦੇ ਦਿਨ ਸਵੇਰੇ ਇਹ ਕਥਾਵਾਂ ਸੁਣਦੀ ਸੀ, ਇਹ ਕਿਸੇ ਬਜ਼ੁਰਗ ਮਹਿਲਾ ਕੋਲ ਉਹਨਾਂ ਦਾ ਆਸ਼ੀਰਵਾਦ ਵੀ ਲੈਂਦੀਆਂ ਸੀ ਤੇ ਉਹਨਾਂ ਦਾ ਆਸ਼ੀਰਵਾਦ ਵੀ ਲੈਂਦੇ ਸੀ। ਲੇਕਿਨ ਜਿਵੇਂ ਜਿਵੇਂ ਸਮਾਂ ਬਦਲਦਾ ਜਾ ਰਿਹਾ, ਸਮਾਂ ਮਾਡਰਨ ਹੁੰਦਾ ਜਾ ਰਿਹਾ ਤੇ ਉਵੇਂ ਉਵੇਂ ਅੱਜ ਜਿਹੜੀ ਕਥਾਵਾਂ ਪਹਿਲਾਂ ਮਹਿਲਾਵਾਂ, ਬਜ਼ੁਰਗ ਮਹਿਲਾਵਾਂ ਸੁਣਾਉਂਦੀ ਸੀ, ਉਹ ਅੱਜ ਫੋਨ ਰਾਹੀਂ ਸੁਣੀ ਜਾ ਰਹੀ ਹੈ ਜੀ। ਤੇ ਸਮਾਂ ਬਦਲਦਾ ਜਾ ਰਿਹਾ। ਚੰਨ ਚੜ੍ਹਨ ਤੋਂ ਪਹਿਲਾਂ ਹੀ ਟ੍ਰੈਂਡ ਬਦਲ ਗਿਆ, ਮੈਂ ਫੇਸਬੁੱਕ ਤੇ ਉੱਪਰ ਰੀਲਾਂ ਚੜ੍ਹ ਜਾਂਦੀ ਹੈ ਜੀ। ਤੇ ਮੈਂ ਉਸ ਦੀ ਬੁਰਾਈ ਨਹੀਂ ਕਰਦਾ, ਲੇਕਿਨ ਆਪਣਾ ਜਿਹੜਾ ਰੀਤ ਰਿਵਾਜ ਆਪਣੇ ਪਰਿਵਾਰਿਕ ਨੇ, ਉਹ ਨਹੀਂ ਭੁੱਲਣੇ ਚਾਹੀਦੇ। ਕਿੱਥੇ ਮਹਿਲਾਵਾਂ ਚੰਨ ਦੇ ਚੰਨ ਨੂੰ ਦੇਖ ਕੇ ਆਪਣੇ ਪਤੀ ਦੀ ਲੰਬੀ ਉਮਰ ਵਾਸਤੇ ਕਾਮਨਾਵਾਂ ਕਰਦੀ ਸੀ, ਚੁੱਪ ਚੁਪੀਤੇ ਬੈਠ ਕੇ ਚੰਨ ਨਾਲ ਗੱਲਾਂ ਕਰਦੀ ਸੀ। ਅੱਜ ਚੰਨ ਨਾਲ ਗੱਲਾਂ ਕਰਨ ਤੋਂ ਜ਼ਿਆਦਾ ਲੋਕਾਂ ਵਿੱਚ ਸੋਸ਼ਲ ਮੀਡੀਆ ਤੇ ਫੋਟੋ ਵਾਇਰਲ ਤੇ ਰੀਲ ਵਾਇਰਲ ਕਰਨ ਦੀ ਹੋੜ ਬਣ ਗਈ। ਤੇ ਫਿਰ ਵੀ ਸਮੇਂ ਸਮੇਂ ਅਨੁਸਾਰ ਆਪਾਂ ਨੂੰ ਬਦਲਣਾ ਪੈਣਾ, ਲੇਕਿਨ ਆਪਣੇ ਰੀਤ ਰਿਵਾਜ ਨਾ ਭੁੱਲੋ। ਅੱਜ ਮੈਂ ਇੱਕ ਵਾਰ ਫਿਰ ਸਾਰੀ ਮਾਤਾਵਾਂ ਭੈਣਾਂ ਨੂੰ ਪਤੀ ਪਤਨੀ ਦੇ ਪਵਿੱਤਰ ਰਿਸ਼ਤੇ ਦੀ ਬਹੁਤ ਬਹੁਤ ਮੁਬਾਰਕਾਂ ਦਿੰਦਾ ਜੀ। ਅੱਜ ਸਾਡੇ ਪਟਿਆਲਾ ਦੇ ਸੀਨੀਅਰ ਡਿਪਟੀ ਮੇਅਰ ਹਰਿੰਦਰ ਕੋਹਲੀ ਜੀ ਤੇ ਉਹਨਾਂ ਦੀ ਵਿਆਹ ਦੀ ਸਾਲਗਿਰਾ ਹੈ ਜੀ। ਮੈਂ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਜੀ। ਮੇਰੇ ਵੱਡੇ ਵੀਰ ਹਰਿੰਦਰ ਕੋਹਲੀ ਜੀ, ਉਹਨਾਂ ਨਾਲ ਮੈਂਨੇ ਕੰਮ ਵੀ ਕੀਤਾ, ਬਹੁਤ ਹੀ ਚੰਗੇ ਨੇਕ ਦਿਲ ਇਨਸਾਨ ਨੇ। ਭਾਬੀ ਜੀ, ਆਪ ਨੂੰ ਵੀ ਵਿਆਹ ਦੇ ਵਰ੍ਹੇਗੰਢ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਅੱਜ ਪਟਿਆਲਾ ਦੇ ਸਾਡੇ ਇਹ ਵਿਲੀਅਮਜੀਤ ਵਿੰਮੀ, ਇੱਕ ਯੁਵਾ ਜਿਹੜੇ ਨੌਜਵਾਨ ਇਹ ਸਮਾਜਿਕ ਕਾਰਿਆਕਰਤਾ ਨੇ, ਆਪਣੇ ਪਾਪਾ ਦੀ ਤਰ੍ਹਾਂ ਬਾਹਰ ਵਿਦੇਸ਼ਾਂ ਵਿੱਚ ਵੀ ਘੁੰਮਦੇ ਰਹਿੰਦੇ ਨੇ। ਤੇ ਵਿਮੀ ਜੀ, ਆਪ ਜੀ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਵਿਮੀ ਜੀ ਇੱਕ ਨੌਜਵਾਨ, ਇਹ ਉਹਨਾਂ ਵਿੱਚ ਲੋਕਾਂ ਦੀ ਸੇਵਾ ਕਰਨਾ, ਹਰ ਧਰਮ ਦਾ ਸਤਿਕਾਰ ਕਰਨਾ, ਇਹ ਉਹਨਾਂ ਦੀ ਪਹਿਲੀ ਪਸੰਦ ਹੈ। ਵਿਮੀ ਮੇਰੇ ਭਤੀਜੇ ਵੀ ਲੱਗਦੇ ਨੇ। ਇਹ ਵਿਮੀ ਜੀ, ਆਪ ਨੂੰ ਬਹੁਤ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਇੱਕ ਰਾਜਸਥਾਨ ਤੋਂ ਝੁੰਝੁਣ ਤੋਂ ਇਹ ਜਿਹੜੇ ਮਹੇਸ਼ ਜੀਨਗਰ ਨੇ, ਬਹੁਤ ਹੀ ਅੱਛੇ ਸਮਾਜਿਕ ਕਾਰਿਆਕਰਤਾ ਨੇ, ਅੱਛੇ ਪ੍ਰਵਕਤਾ ਨੇ ਤੇ ਆਪਣੇ ਏਰੀਏ ਵਿੱਚ ਬਹੁਤ ਆਲੇ ਦੁਆਲੇ ਕੰਮ ਕਰਦੇ ਰਹਿੰਦੇ ਨੇ। ਇਹ ਸਵੱਛ ਅਭਿਆਨ ਦੇ ਕਦੇ ਪੌਦੇ ਲਗਾਣੇ ਤੇ ਸਮਾਜ ਵਿੱਚ ਜਿਹੜੀ ਗੱਲਾਂ ਹੁੰਦੀਆਂ ਉਹਦੇ ਵਾਸਤੇ ਕੰਮ ਕਰਨ। ਤਾਂ ਮਹੇਸ਼ ਜੀਨਗਰ ਜੀ, ਆਪ ਜੀ ਨੂੰ ਵੀ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਅੱਜ ਦੇ ਪਵਿੱਤਰ ਦਿਹਾੜੇ ਦੀਆਂ। ਇਹ ਮੈਂ Shankar Chauhan, ਸਾਡੇ ਨਾਲ ਸਿਕੰਦਰਪਾਲ ਸਿੰਘ ਜੀ, ਆਪ ਅੱਜ ਦੇ ਦਿਨ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਧੰਨਵਾਦ ਸਾਰਿਆਂ ਦਾ ਜੀ।